ਬਾਬਾਨੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਮਾਣ ਮੱਤਾ ਇਤਿਹਾਸ ਆਪਣੀ ਨੌਜਵਾਨ ਪੀੜ੍ਹੀ ਨੂੰ ਇੰਜੈਕਟ ਕਰਨਾ ਸਾਡੀ ਵਰੇਸ ਦਾ ਮੁੱਢਲਾ ਫਰਜ਼ ਹੈ। ਇਹ ਸਮਾਗਮ ਆਪਣਾ ਇੱਕ ਫਰਜ਼ ਨਿਭਾ ਰਿਹਾ ਹੈ। ਗੱਲ ਇਹ ਵੇ ਵੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਜੇ ਸਮਰੀ ਤਿਆਰ ਹੋਵੇ ਤੇ ਇੱਕ ਗੱਲ ਬੜੀ ਨਿਖਰ ਕੇ ਸਾਹਮਣੇ ਆਈ ਵੀ ਤੁਸੀਂ ਰੜਕਦੇ ਬੜੇ ਹੋ ਸਰਕਾਰ ਦੇ ਅੱਖਾਂ ਵਿੱਚ। ਉਹ ਸਰਕਾਰ ਭਾਵੇਂ ਮੁਸਲਮਾਨ ਦੀ ਹੋਵੇ, ਭਾਵੇਂ ਵਿਪਰ ਦੀ ਹੋਵੇ, ਭਾਵੇਂ ਗੋਰੇ ਦੀ ਹੋਵੇ। ਅਗਲੀ ਗੱਲ ਕਹਿ ਤੀ ਉਹਨਾਂ ਨੇ, ਭਾਵੇਂ ਸਿੱਖਾਂ ਦੀ ਹੋਵੇ। ਤੁਹਾਡੇ ਤੋਂ ਖਤਰਾ ਕਿਉਂ ਹੈ? ਤੁਸੀਂ ਉਦਣ ਰੜਕਣ ਲੱਗ ਪਏ ਜਿੱਦਣ ਤੁਹਾਡੇ ਬਾਪੂ ਨੇ ਜਨੇਊ ਪਾਉਣ ਤੋਂ ਨਾਂਹ ਕਰ ਦਿੱਤੀ। ਅਗਲਿਆਂ ਨੇ ਤੁਹਾਡੇ ਘਰ 'ਚ ਸ੍ਰੀ ਚੰਦ ਖੜ੍ਹਾ ਕਰ ਦਿੱਤਾ। ਕਿੱਥੋਂ ਬਚਾਂਗੇ? ਡਾਕਟਰ ਸਾਹਿਬ ਪੈਂਤੜੇ ਦੀ ਗੱਲ ਕਰ ਰਹੇ ਸੀ। ਮਾਸੂਮਾਂ ਦੀ ਕੌਮ ਕੀ ਕਰੇ? ਜਾਨ ਵਾਰਨ ਤੋਂ ਬਿਨਾਂ ਵੱਧ ਕੁਝ ਕਰ ਸਕਦਾ? ਜੇ ਗੋਲੀ ਨੇ ਮਾਰੇ ਤਾਂ ਸਿੱਖ ਮਾਰੇ, ਤੋਪਾਂ ਨੇ ਮਾਰੇ ਤੇ ਸਿੱਖ ਮਾਰੇ, ਫਾਹੇ ਚਾੜ੍ਹੇ ਤੇ ਸਿੱਖ ਚਾੜ੍ਹੇ, ਨਸ਼ਿਆਂ ਨੇ ਮਾਰੇ ਤੇ ਸਿੱਖ ਮਾਰੇ। ਫੇਰ ਤੁਸੀਂ ਅੱਤਵਾਦੀ, ਫੇਰ ਤੁਸੀਂ ਵੱਖਵਾਦੀ। ਤੇ ਹਾਲੇ ਕੱਲ੍ਹ ਦੀ ਗੱਲ ਹੈ ਨਾ, ਤੁਸੀਂ police ਦੀ ਵਰਦੀ ਪਾ ਕੇ ਵੀ ਅੱਤਵਾਦੀ। ਕਿਹੜਾ ਪੈਂਤੜਾ, ਕਿੱਥੋਂ ਤੱਕ ਅਕਲ ਦੇ ਘੋੜੇ ਦੌੜਾ ਲਾਂਗੇ? ਜਦੋਂ ਤੁਸੀਂ ਖਾਲਸਾ ਏਡ ਜਾਂ ਹੋਰ ਸੰਸਥਾਵਾਂ ਤੁਹਾਡੀਆਂ, ਜਦੋਂ ਮੁਸੀਬਤ ਦੇ ਵੇਲੇ ਜਾ ਕੇ ਹੜ੍ਹਾਂ ਦੇ ਪਾਣੀਆਂ ਵਿੱਚ ਗਲ ਗਲ ਤੱਕ ਪਾਣੀ 'ਚ ਖੜ੍ਹੇ ਹੋ ਕੇ ਅੰਨ ਪਾਣੀ ਵੰਡੋ, ਉਦੋਂ ਤੁਸੀਂ ਚੰਗੇ। ਤੇ ਖਾਲਸਾ ਏਡ ਦੇ ਮੁਖੀ ਨੂੰ ਤੁਹਾਡੇ ਦੇਸ਼ 'ਚ ਵੜਨ ਦੀ ਆਗਿਆ ਨਹੀਂ ਹੈਗੀ, ਕਿਉਂਕਿ ਵੱਖਵਾਦੀ।
ਹੁਣ ਲਾਹਨਤ ਨਾ ਭੇਜੀਏ ਐਸੇ ਸਿਸਟਮ ਨੂੰ ਤੇ ਕੀ ਆਖੀਏ? ਪਰ ਯਾਦ ਰੱਖਿਓ, ਲੋਹੇ ਦਾ ਤੇਸਾ, ਲੋਹੇ ਦਾ ਹਥੌੜਾ ਕੁਝ ਨਹੀਂ ਕਰ ਸਕਦਾ ਜੇ ਪਿੱਛੇ ਮੁੱਠ। ਜਿਹੜੀ ਅਕਾਲੀ ਦਲ ਦੀ ਗੱਲ ਕਰਕੇ ਗਏ ਨੇ ਪ੍ਰਿੰਸੀਪਲ ਸਾਹਿਬ, ਬੇੜੀਆਂ 'ਚ ਵੱਟੇ ਕਿਹਨੇ ਪਾਏ ਨੇ? ਮੈਂ ਸਲਾਮ ਕਰਦਾ ਉਹ ਯੋਧੇ ਨੂੰ ਜਿਹਨੇ ਸੜਕ ਤੇ ਖੜ੍ਹੇ ਹੋ ਕੇ ਸਿੱਧਾ ਚੈਲੰਜ ਕੀਤਾ ਵੀ ਮਿੱਤਰਾ, ਪਹਿਲੇ ਜਵਾਬ ਦੇ, ਕਿਹੜੇ punjab ਬਚਾਉਣ ਦੀਆਂ ਗੱਲਾਂ ਕਰਦਾ ਪਿਆ ਤੂੰ? 1.25 ਲੱਖ ਯੋਧਾ ਨਿਕਲਿਆ। ਨਹੀਂ, ਅਸੀਂ ਪ੍ਰਿੰਸੀਪਲ ਵਿਆਹ ਦੀ ਗੱਲ ਕਰਦੇ ਨੇ। ਲੈ ਦੱਸੋ, ਬਾਂਹ ਖੜ੍ਹੀ ਕਰੋ ਜਿਹਨੇ ਸਿਰਫ 51, 11 ਬੰਦਿਆਂ ਨਾਲ ਜਾ ਕੇ ਆਪਣਾ ਧੀ ਪੁੱਤਰ ਵਿਆਹਿਆ ਹੋਵੇ। ਸਾਰਿਆਂ ਨੇ ਵਿਆਹੇ ਨੇ, ਕਿਹਦੇ ਬੱਚੇ ਨਹੀਂ ਵਿਆਹੇ ਗਏ? ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ਼ਲਾਤ। ਹੱਦ ਹੋ ਗਈ। ਕੋਈ ਦੂਰੋਂ ਰੋਸ਼ਨੀ ਲੈਣ ਜਾਣੀ ਸੀ? ਹਾਥ ਦੀਪ, ਏਦੂੰ ਵੱਡੀ ਰੋਸ਼ਨੀ। ਪਰ ਸਾਨੂੰ ਪੜ੍ਹਨ ਤੋਂ ਰੋਕਿਆ ਜਾ ਰਿਹਾ। ਜਿਹੜਾ ਪਾਠ ਦੀ ਗੱਲ ਕਰਕੇ ਗਏ ਨੇ, ਜੇ ਪੁਰਾਤਨ ਜ਼ਮਾਨੇ ਦੇ ਵਿੱਚ ਵਿਪਰ ਸ਼ੂਦਰ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾਉਂਦਾ ਸੀ ਵੀ ਇਹਦੇ ਅੰਦਰ ਗਿਆਨ ਦੀ ਗੱਲ ਪਹੁੰਚ ਨਾ ਜਾਏ, ਤੇ ਅੱਜ ਕਿਰਪਾਨ ਵਾਲਾ ਵਿਪਰ ਇੰਨੀ ਔਖੀ ਬਣਾ ਕੇ ਪੇਸ਼ ਕਰ ਰਿਹਾ ਬਾਣੀ ਨੂੰ ਵੀ ਕਿਸੇ ਨੂੰ ਸਮਝ ਹੀ ਨਾ ਆਵੇ। ਨਹੀਂ ਤੇ ਬਾਣੀ ਪੜ੍ਹਨੀ ਔਖੀ? ਹੁਕਮ ਤੇ ਸਹਿਜ ਬਿਲੋਵੋ ਦਾ ਸੀ ਨਾ। ਤੇ ਫਿਰ ਕਰ ਕਿੱਥੋਂ ਰਿਹਾ? ਕਿੱਥੋਂ ਰਿਹਾ? ਉਸ channel ਤੋਂ ਜਿਹੜਾ ਅਕਾਲੀ ਦਲ ਦੇ ਪ੍ਰਧਾਨ ਦਾ channel ਹੈ। ਕਿੱਥੋਂ ਬਚੋਗੇ ਜੀ?
ਕਿਸੇ ਸਿਆਣੇ ਨੇ ਬੜੀ ਬੜੀ ਸੋਹਣੀ ਗੱਲ ਕਹੀ ਸੀ, ਕਹਿੰਦਾ ਸੀ ਉਹ ਪੁਰਾਣਾ ਦੁਸ਼ਮਣ ਜਿਹੜਾ ਸੀ ਨਾ, ਉਹ ਰੂਪ ਤੋਂ ਪਛਾਣਿਆ ਜਾਂਦਾ ਸੀ। ਉਹਦਾ ਰੂਪ ਵੱਖਰਾ ਸੀ ਸਾਡੇ ਨਾਲੋਂ, ਚਾਹੇ ਉਹ ਵਿਪਰ ਦੇ ਰੂਪ 'ਚ ਸੀ, ਚਾਹੇ ਉਹ ਮੁਗਲ ਦੇ ਰੂਪ 'ਚ ਸੀ। ਅਸੀਂ ਤੇ ਕਛਹਿਰਾ ਪਾ ਕੇ, ਤੁਹਾਡੇ ਨਾਲੋਂ ਵੱਡੀ ਪੱਗ ਬੰਨ੍ਹ ਕੇ, ਦਮਾਲਾ ਸਜਾ ਕੇ, ਗੁਰੂ ਗ੍ਰੰਥ ਸਾਹਿਬ ਨੂੰ ਚੁੱਕ ਕੇ ਥਾਣੇ ਲੈ ਗਿਆ, ਅਸੀਂ ਕੁਝ ਵੀ ਨਾ ਕਰ ਸਕੇ। ਤੁਸੀਂ ਬੋਲ ਕੇ ਵਿਖਾਓ, ਤੁਸੀਂ ਨਾਸਤਕ। ਉਹ ਇੱਕ ਵੀ ਜ਼ਬਾਨ ਤੋਂ ਜਥੇਦਾਰ ਬੋਲੇ ਹੀ ਨਾ ਯਾਰ, ਹੱਦ ਹੋ ਗਈ। ਫਿਰ ਅਕਾਲ ਤਖਤ ਦਾ ਜਥੇਦਾਰ ਕਿਉਂ ਬਿਠਾਇਆ ਤੈਨੂੰ? ਬੰਦੇ ਦੀ ਸਪੋਰਟ 'ਚ ਨਾ ਖੜਾ ਹੋ, ਗੁਰੂ ਦੇ ਤੇ ਸ਼ਰਨ ਵਿੱਚ ਤਾਂ ਖੜਾ ਹੋ ਨਾ। ਤੇ ਇਹਨਾਂ ਦਾ ਹੱਲ ਸਮੇਂ ਸਿਰ ਪੈਂਤੜਾ ਲੈਣ ਦਾ ਹੈ। ਪਰ ਮੈਨੂੰ ਲੱਗਦਾ ਅਸੀਂ ਬੜੀ ਬੁਰੀ ਤਰ੍ਹਾਂ ਫੇਲ ਹੋ ਰਹੇ ਹਾਂ। ਜਿਹੜਾ ਜੌੜਾ ਜੀ ਗੱਲ ਕਰਕੇ ਗਏ ਨੇ ਨਾ, ਅਸੀਂ ਨਾ ਵੋਟਾਂ ਬਣਾਈਆਂ ਨੇ, ਸਾਡੀ ਸੁਚੇਤਤਾ ਇੱਥੋਂ ਨਜ਼ਰ ਆਉਂਦੀ ਹੈ। ਅਸੀਂ ਹਾਲੇ ਵੀ ਸੁਚੇਤ ਨਹੀਂ ਹੋ ਰਹੇ। ਸਮਾਂ ਹੈਗਾ, ਸਮਾਂ ਸੰਭਾਲੀਏ। ਈਦ ਪਿੱਛੋਂ ਤੰਬੇ ਦਾ ਕੀ ਕਰਨਾ? ਸੋ ਧੰਨਵਾਦ ਹੈ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਤੇ ਸਮੁੱਚੀ ਟੀਮ ਦਾ, ਜਿਹੜੇ ਇਹੋ ਜਿਹੇ ਸਮਾਗਮ ਉਲੀਕਦੇ ਨੇ ਤੇ ਤੁਹਾਡੇ ਵਰਗੇ ਸਾਰੀ ਕਰੀਮ ਨੂੰ ਬੁਲਾਉਂਦੇ ਨੇ ਵੀ ਤੁਹਾਡੇ ਪਿੱਛੇ ਇੱਕ ਇੱਕ ਸੰਸਥਾ ਖੜ੍ਹੀ ਹੈ, ਵੀ ਆਪੋ ਆਪਣੀ ਸੰਸਥਾ ਜ਼ਿੰਮੇਵਾਰੀ ਨੂੰ ਪਹਿਚਾਨੇ ਤੇ ਕਿਸੇ ਰਾਹ ਦੇ ਪੰਧੀ ਬਣੀਏ। ਸ਼ਾਇਦ ਗੁਰੂ ਦੀ ਸ਼ਰਨ ਵਿੱਚ ਰਹਿ ਕੇ, ਭਾਉ ਵਿੱਚ ਰਹਿ ਕੇ, ਭਾਵਨੀ 'ਚ ਰਹਿ ਕੇ ਗੱਲ ਕਰਾਂਗੇ ਤੇ ਜ਼ਰੂਰ ਕੋਈ ਨਾ ਕੋਈ ਹੱਲ ਸਾਹਮਣੇ ਆਏਗਾ। ਨਾਲ ਹੀ ਮੈਂ ਤੁਹਾਨੂੰ ਆਪ ਜੀ ਨੂੰ ਸਾਰਿਆਂ ਨੂੰ ਇੱਕ ਖੁੱਲ੍ਹਾ ਸੱਦਾ ਦੇਣਾ, 17 ਮਾਰਚ ਨੂੰ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਜਲੰਧਰ, ਰੋਪੜ, ਉਹ ਆਪਣੇ ਸਾਲਾਨਾ ਸਮਾਗਮ ਕਰ ਰਹੇ ਨੇ ਜੀ। ਆਪ ਸਾਰਿਆਂ ਨੇ ਆਉਣਾ ਹੈ। ਉੱਥੇ ਵੀ ਬੈਠਾਂਗੇ, ਕੁਝ ਸਵੈ ਪੜਚੋਲ ਕਰਾਂਗੇ, ਕਿਸੇ ਮੁੱਦੇ ਤੇ ਵੱਲ ਦੋ ਕਦਮ ਵਧਣ ਦੀ ਕੋਸ਼ਿਸ਼ ਕਰਾਂਗੇ। ਸੋ ਆਪ ਜੀ ਨੇ ਸਾਰਿਆਂ ਨੇ ਆਉਣਾ ਹੈ। ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਲੰਧਰ ਦੀ ਸੰਗਤ ਦਾ ਖਾਸ ਤੌਰ ਤੇ ਧੰਨਵਾਦ ਹੈ, ਕਿ ਜਿਹੜੇ ਸਰ ਰਵੀ ਸਿੰਘ ਜੀ, ਰਵਿੰਦਰ ਸਿੰਘ ਜੀ, ਵੀਰ ਪ੍ਰਦੀਪ ਸਿੰਘ ਜੀ ਬੈਠੇ ਨੇ, ਇਹ ਸਾਰੀ ਟੀਮ ਨੂੰ ਹਰ ਸਾਲ ਸਹਿਯੋਗ ਦਿੰਦੇ ਹੋ ਤੇ ਉੱਥੇ ਬੈਠਿਆਂ ਆਪਣੇ ਬੱਚਿਆਂ ਨੂੰ ਤੁਸੀਂ ਮਦਦ ਕਰਦੇ ਹੋ। ਆਪ ਸਭ ਦਾ ਧੰਨਵਾਦ। ਭੁੱਲਾਂ ਚੁੱਕਾਂ ਲਈ ਮਾਫੀ ਜੀ। ਮੈਂ ਫੇਰ ਵੀ ਇੱਕ ਬੇਨਤੀ ਕਰਨਾ ਕਿ ਅਸੀਂ ਦੁਸ਼ਮਣ ਨੂੰ ਪਛਾਣਨ 'ਚ ਗਲਤੀ ਨਹੀਂ ਕਰ ਰਹੇ, ਪਰ ਸਾਨੂੰ ਦੁਸ਼ਮਣ ਦੀ ਕਾਟ ਨਹੀਂ ਲੱਭ ਰਹੀ, ਹਾਲੇ ਤੱਕ ਤਾਂ ਨਹੀਂ ਲੱਭ ਰਹੀ। ਕੱਲ੍ਹ ਗੁਰੂ ਮਿਹਰ ਕਰੇ ਅਸੀਂ ਕਿਸੇ ਨਿਰਣੇ ਤੱਕ ਪਹੁੰਚ ਸਕੀਏ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।